ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਕਿਵੇਂ ਕੂੜੇ ਦੇ ਢੇਰ ਲੱਗੇ ਨੇ, ਜਿੱਥੇ ਕਿ ਸਾਨੂੰ ਇੱਕ ਵੀਰ ਮਿਲਿਆ। ਕਈ ਦਿਨ ਹੋ ਗਏ ਇਸ ਤਰ੍ਹਾਂ ਇਹਨੂੰ ਰਾਹਾਂ ਦੇ ਵਿੱਚ ਭਟਕਦੇ ਨੂੰ ਵਿਚਾਰੇ ਨੂੰ, ਤੇ ਵਿੱਚ ਹੀ ਲੈਟਰਨ, ਵਿੱਚ ਹੀ ਬਾਥਰੂਮ ਆ। ਦੇਖੋ ਕਿਵੇਂ ਚੱਕੀ ਫਿਰਦਾ ਇਹ ਬੋਤਲਾਂ। ਦੇਖੋ ਕਿਵੇਂ ਆਪਣੀ ਹੱਥ ਪੈਰ ਦੇਖੋ ਜੀ, ਕਿਵੇਂ ਜ਼ਿੰਦਗੀ ਆਪਣੀ ਨਰਕ ਭਰੀ ਜਿਉਣ ਲਈ ਮਜਬੂਰ ਸੀ ਬਾਈ। ਤੇ ਬਾਈ, ਕਿਹੜਾ ਪਿੰਡ ਆ, ਪਤਾ ਤੈਨੂੰ? ਯਾਦ ਨਹੀਂ ਹੈਗਾ। ਪਿੰਡ ਆ ਜਿਹੜਾ, ਪਿੰਡ ਵੀ ਇਹਨੂੰ ਆਪਣਾ ਚੇਤੇ ਨਹੀਂ ਹੈਗਾ। ਇਹਨੂੰ ਤਕਰੀਬਨ 10-12 ਦਿਨ ਹੋ ਗਏ ਇਹਨੂੰ ਦੇਖਦੇ ਨੂੰ। ਸ਼ਾਇਦ ਸਾਨੂੰ ਆਲੇ ਦੁਆਲੇ ਕਈ ਕਾਲਾਂ ਵੀ ਆਈਆਂ, ਬਾਈ ਨੂੰ ਲੈ ਕੇ ਜਾਵੋ, ਹਨਾ। ਤੇ ਜਦੋਂ ਅਸੀਂ ਉੱਥੇ ਜਾਂਦੇ ਸੀ ਤਾਂ ਉੱਥੋਂ ਗਾਹਾਂ ਕਿਤੇ ਨਿਕਲ ਜਾਂਦਾ ਸੀਗਾ, ਕਿਉਂਕਿ ਦਿਮਾਗੀ ਸੰਤੁਲਨ ਆ ਜਿਹੜਾ ਉਹ ਵੀ ਸਹੀ ਨਹੀਂ ਹੈਗਾ। ਤੇ ਇਹ ਆਪਣੇ ਪੰਜਾਬ ਦੇ ਹੀ ਵਾਸੀ ਆ। ਇਹਨੂੰ ਐਡਰੈਸ ਪੁੱਛਦੇ ਆ, ਕਹਿੰਦਾ ਐਡਰੈਸ ਮੈਨੂੰ ਪਤਾ ਨਹੀਂ। ਤੇ ਕੋਈ ਹੋ ਸਕਦਾ ਠੇਕੇ ਠੂਕਿਆਂ ਦੇ ਨੂੰ ਦਾਰੂ ਵੀ ਦੇ ਜਾਂਦਾ ਸੀ, ਪਿਲਾ ਜਾਂਦਾ ਸੀ, ਦੇਖ ਕੇ ਠੇਕੇ ਠੂਕੇ ਤੇ ਖੜ ਗਿਆ ਕਿਸੇ ਕੋਲ ਰੋਟੀ ਪਾਣੀ ਖਾਣ ਦੇ ਲਈ। ਤਾਂ ਉੱਥੋਂ ਇਹਨੂੰ ਸਮਝਾਇਆ ਨਹੀਂ ਹੈਗਾ ਸ਼ਾਇਦ ਵੀ ਸਮਝ ਤੂੰ ਬਾਈ, ਇਸ ਤਰ੍ਹਾਂ ਨਾ ਕਰ। ਕਈ ਲੋਕ ਵਿਗਾੜਨ ਵਾਲੇ ਹੁੰਦੇ ਨੇ, ਦਾਰੂ ਦੂਰੂ ਪੀਣ ਵਾਲੇ, ਨਸ਼ੇ ਵਾਲੇ, ਦਾਰੂ ਵੀ ਪਿਲਾਉਂਦੇ ਰਹੇ ਨੇ ਬਾਈ ਨੂੰ, ਕਿਉਂਕਿ ਇਹਦੇ ਸਮੈਲ ਦਾਰੂ ਦੀ ਆਉਂਦੀ ਸੀਗੀ। ਤੇ ਕਿਹੋ ਜਿਹੇ ਹਾਲਾਤਾਂ ਵਿੱਚ ਕਿਵੇਂ ਗੰਦ ਦੇ ਢੇਰ ਆਲੇ ਦੁਆਲੇ ਲੱਗੇ ਹੋਏ ਨੇ। ਤੇ ਬੇਨਤੀ, ਵੱਧ ਤੋਂ ਵੱਧ ਇਹਦੀ ਵੀਡੀਓ ਅਸੀਂ ਨਵ੍ਹਾਉਣ ਤੋਂ ਬਾਅਦ ਇਹਦੀ ਵੀਡੀਓ ਨਾਲ ਫੋਟੋ ਵੀ ਪਾਵਾਂਗੇ, ਜੋ ਕਿ ਵੀਰ ਜਿਸ ਪਿੰਡ ਦਾ ਵਾ, ਸ਼ਾਇਦ ਪਹਿਲਾਂ ਦਾ ਹੀ ਕਾਰੋਬਾਰ ਹੀ ਆ ਬਾਈ ਦਾ, ਪਤਾ ਨਹੀਂ ਇਸ ਤਰ੍ਹਾਂ ਦਾ ਇਹ ਬੋਤਲਾਂ ਬੋਤਲਾਂ ਇਕੱਠੀਆਂ ਕਰਨ ਦਾ, ਜਾਂ ਸ਼ਾਇਦ ਦਿਮਾਗੀ ਸੰਤੁਲਨ ਦੇ ਨਾਲ ਹੀ ਇਸ ਤਰ੍ਹਾਂ ਦਾ ਵਾ। ਅਸੀਂ ਪੁੱਛ ਪੁੱਛ ਕਈ ਤਰ੍ਹਾਂ ਦਾ ਅਸੀਂ ਰਾਹਾਂ ਰੂਹਾਂ ਮਿਲਦੇ ਰਹੇ ਹਾਂ, ਪੁੱਛਿਆ ਵੀ ਕਈ ਵਾਰੀ, ਉਹ ਜਾਂਦੇ ਸੀਗੇ ਤਾਂ ਉੱਥੇ ਮਿਲਦਾ ਨਹੀਂ ਸੀਗਾ। ਤੇ ਅੱਜ ਇਹਨੂੰ ਲਿਆਉਣ ਲਈ ਆਏ ਆ ਤਾਂ ਕਿ ਉੱਥੇ ਇਹਦੀ ਦੇਖਭਾਲ ਹੋਵੇ ਆਸ਼ਰਮ ਦੇ ਵਿੱਚ। Manav Sewa Uttam Sewa, ਸਭ ਤੋਂ ਬੜੀ ਸੇਵਾ ਜੋ ਮਨੁੱਖਤਾ ਦੀ ਸੇਵਾ, ਇਨਸਾਨੀਅਤ ਦੀ ਸੇਵਾ। ਜਿਵੇਂ ਉੱਥੇ ਹੋਰ ਵੀਰ ਭਰਾ ਰਹਿੰਦੇ ਨੇ, ਉਸ ਤਰ੍ਹਾਂ ਹੀ ਇਹਦੀ ਸੇਵਾ ਸੰਭਾਲ, ਰੋਟੀ ਪਾਣੀ ਮਿਲੇ ਇਹਨੂੰ। ਤੇ ਅਸੀਂ ਇਹਦੀ ਨਾਲ ਅਪਲੋਡ ਫੋਟੋ ਵੀ ਕਰਾਂਗੇ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਤਾਂ ਕਿ ਇਹਦੇ ਪਰਿਵਾਰ ਤੱਕ ਕੋਈ ਚਾਚਾ ਭਤੀਜਾ, ਕੋਈ ਵੀ ਪਰਿਵਾਰ ਦਾ ਮੈਂਬਰ ਆ ਜਾਂ ਆਲੇ ਦੁਆਲੇ ਗਵਾਂਢੀ ਆ, ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।